ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਅਸੀਂ ਖਨੌਰੀ ਬਾਰਡਰ ਦੇ ਉਸ ਸਥਾਨ ਉੱਤੇ ਪਹੁੰਚੇ ਹਾਂ ਜਿੱਥੇ ਵੀਰ ਸ਼ੁਭਕਰਨ ਦੀ ਗੋਲੀ ਲੱਗਣ ਨਾਲ ਜਿੱਦਾਂ ਆਪਣੀ ਦੇਹ ਛੱਡ ਗਿਆ ਸੀ ਵੀਰ, ਸਰੀਰ ਛੱਡ ਗਿਆ ਸੀ ਆਪਣਾ। ਸੋ ਉਸੇ ਸਥਾਨ ਉੱਤੇ ਅੱਜ ਅਸੀਂ ਖੜੇ ਹਾਂ ਤੇ ਉੱਥੇ ਵੀਰ ਇਕੱਠੇ ਹੋਏ ਸੀ। ਅਹ ਔਰਲੀ ਸਾਈਡ ਤੇ ਆਪਣੇ ਕਿਸਾਨ ਭਰਾ ਆ ਤੇ ਆ ਪਰੇ ਕਿੱਲਾ ਕੁ ਪਰੇ ਲਾ ਲਓ ਬਈ ਆਪਣੇ ਜਵਾਨ, ਜੈ ਜਵਾਨ ਤੇ ਜੈ ਕਿਸਾਨ ਵਾਲਾ ਹਿਸਾਬ ਕਿਤਾਬ ਦੇਖਿਆ ਹੀ ਹੋਣਾ ਤੁਸੀਂ। ਉਹ ਜਦੋਂ ਅੱਜ ਤੋਂ ਪਤਾ ਨਹੀਂ ਕਿੰਨੇ ਉੱਨੀ ਸੌ ਚੌਂਹਠ ਕਿੰਨੇ ਵਿੱਚ ਕੀਤਾ ਸੀ, ਕਿੰਨੇ ਵਿੱਚ ਕੀਤਾ ਸੀ? ਆ ਦੇਖ ਲਓ ਜੀ, ਆ ਨੌਜਵਾਨ, ਇਹਨਾਂ ਨੂੰ ਸਾਰਾ ਪਤਾ ਹੈ, ਪੜ੍ਹਿਆ ਲਿਖਿਆ ਵਰਗ ਹੈ ਜਿਹੜਾ ਅੱਜ ਅੰਦੋਲਨਾਂ ਵਿੱਚ ਆਣ ਕੇ ਆਪਣੇ ਬਜ਼ੁਰਗਾਂ ਦਾ ਸਾਥ ਦੇ ਰਿਹਾ। ਤੇ ਭਾਈ ਕਿਹੜੇ ਪਿੰਡੋਂ ਆਏ ਆ?
ਅਸੀਂ ਘਨੌੜ ਤੋਂ ਵੀਰੇ, ਘਨੌੜ ਰਾਜਪੂਤਾਂ ਸੰਤਪੁਰਾ।
ਇਹ ਕਿੱਥੇ ਪੈਂਦਾ ਭਾਈ?
ਇਹ ਇੱਧਰ ਦੜਬੇ ਤੋਂ ਪਰਾਂ ਜਾ ਕੇ ਕਮਾਲਪੁਰ ਲਵੇ ਇੱਥੇ ਪੈਂਦਾ, ਦੜਬੇ ਲਵੇ ਪੈਂਦਾ।
ਤੇ ਭਾਈ ਕੀ ਸੋਚ ਕੇ ਆਏ ਆ ਤੁਸੀਂ?
ਸੋਚ ਕੇ ਆਏ ਜੀ ਇਸੇ ਬਾਰੇ, ਆਪਣੇ ਅ, ਧਰਨੇ ਤੇ ਮਰਨ ਵਰਤ ਤੇ ਆਏ, ਲੰਗਰ ਲੈ ਕੇ ਆਏ ਹਾਂ। ਬਾਪੂ ਡੱਲੇਵਾਲ।
ਲੈ ਕੇ ਆਏ?
ਹਾਂ ਹਾਂ ਜੀ।
ਤੇ ਪਹਿਲਾਂ ਤਾਂ ਜੀ ਅਸੀਂ ਸਿਰ ਝੁਕਾ ਕੇ ਇਹਨਾਂ ਨੂੰ ਅ, ਸਜਦਾ ਕਰਦੇ ਆਂ ਵੀ ਇਹ ਇੱਥੇ ਜਿੱਦਾਂ ਅ, ਜਿਹੜੇ ਯੋਧੇ ਇੰਨੇ ਟਾਈਮ ਤੋਂ ਬੈਠੇ ਉਹਨਾਂ ਲਈ ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਕਰਕੇ ਲੈ ਕੇ ਆਏ ਆ। ਸੋ ਅ, ਤੁਸੀਂ ਭਾਜੀ ਕਿਹੜੇ ਪਿੰਡ ਤੋਂ?
ਘਨੌੜ ਤੋਂ ਵੀਰੇ।
ਘਨੌੜ ਤੇ ਤੁਸੀਂ ਕੰਮ ਕੀ ਕਰਦੇ ਭਾਜੀ?
ਤੋਂ। ਸਾਰੀ ਘਨੌੜ ਦੇ ਆ। ਖੇਤੀਬਾੜੀ ਓ ਕਰਦੇ ਬਾਈ।
ਤੁਸੀਂ ਭਾਜੀ?
ਖੇਤੀਬਾੜੀ।
ਤੁਸੀਂ ਭਾਜੀ?
ਖੇਤੀਬਾੜੀ ਵੀਰੇ।
ਤੁਸੀਂ ਭਾਜੀ?
ਖੇਤੀਬਾੜੀ।
ਤੁਸੀਂ ਭਾਜੀ?
ਖੇਤੀਬਾੜੀ।
ਤੁਸੀਂ ਭਾਜੀ?
ਖੇਤੀਬਾੜੀ।
ਤੁਸੀਂ ਭਾਜੀ?
ਕਿਸਾਨ ਹੈ ਵੀਰੇ, ਖੇਤੀ ਉਹ ਕਰਦੇ।
ਤੁਸੀਂ ਭਾਜੀ?
ਖੇਤੀਬਾੜੀ ਕਰਦੇ।
ਤੁਸੀਂ ਅਹ, ਕੀ ਨਾਂ ਕੀ ਤੁਹਾਡਾ?
ਖੇਤੀਬਾੜੀ? ਹਾਂ, ਖੇਤੀ। ਕੇਵਲ ਸਿੰਘ ਜੀ।
ਕੇਵਲ ਸਿੰਘ, ਕਿੰਨੇ ਖੱਤਿਆਂ ਦੀ ਖੇਤੀ ਕਰਦੇ ਵੀਰ?
ਅਸੀਂ ਨੌਂ ਕਿੱਲੇ ਨੇ ਵੀਰੇ।
ਅਹ ਦੋਸਤੋ, ਮੈਂ ਇੱਕ ਅਪੀਲ ਕਰਨਾ ਚਾਹੁੰਦਾ ਜਿਹੜੇ ਵੀਡੀਓ ਦੇਖਦੇ ਆ, ਜਿੱਦਾਂ ਇੱਥੇ ਜਿਹੜੇ ਚਾਰ ਚਾਰ ਪੰਜ ਪੰਜ ਸੌ ਕਿੱਲੇ ਵਾਲੇ ਜਿਹੜੇ ਕਿਸਾਨ ਆ ਨਾ, ਵੱਡੇ ਅਹ, ਖੇਤੀ ਕਰਦੇ ਆ, ਉਹ ਨਹੀਂ ਇੱਥੇ ਪਹੁੰਚ ਰਹੇ। ਬਾਕੀ ਸਾਰੇ ਜਿੰਨੇ ਮਤਲਬ ਵੀਰ ਆਪਣੇ, ਜਿੱਦਾਂ ਮੈਂ ਵੀ ਲਾ ਲਓ, ਮੈਂ ਅੱਠ ਖੱਤਿਆਂ ਦੀ ਕਰਦਾ ਆ, ਉਹ ਵੀਰ ਜਿਹੜਾ ਸੀ ਇਹ ਨੌਂ ਖੱਤਿਆਂ ਦੀ ਕਰਦਾ ਹਨਾ। ਮਤਲਬ ਅਸੀਂ ਜਿ- ਜਿਹੜਾ ਵਰਗ ਇੱਥੇ ਆ ਇਹ ਆਮ ਵਰਗ ਆ ਸਾਰਾ ਹੀ ਹੈ ਨਾ, ਇਹਦੇ ਵਿੱਚੋਂ ਕੋਈ ਇਦਾਂ ਨਹੀਂ ਹੈਗਾ। ਹਾਂ, ਕੋਈ ਚਲੋ ਸੌ ਵਿੱਚੋਂ ਇੱਕ ਦੋ ਭਰਾ ਸੌਖੇ ਵੀ ਹੁੰਦੇ ਆ ਤੇ ਪਰ ਅਸੀਂ ਸਾਰੇ ਆਮ ਵਰਗ ਦੇ ਹੀ ਆ। ਤੇ ਅਹ, ਤੁਹਾਡਾ ਕਿਹੜਾ ਪਿੰਡ ਭਾਈ?
ਘਨੌੜ ਰਾਜਪੂਤਾਂ ਜੀ।
ਭਾਈ ਅ, ਆਬਾਦੀ ਕਿੰਨੀ ਪਿੰਡ ਦੀ?
ਸਾਡੇ ਗਿਆਰਾਂ ਸੌ ਵੋਟ ਹੈ ਸਾਰੀ, ਪੰਦਰਾਂ ਸੌ ਆਬਾਦੀ ਹੈ ਸਾਰੀ।
ਤੇ ਕਿੰਨੇ ਜਣੇ ਆਏ ਆ?
ਅਸੀਂ ਆਏ ਆ ਜੀ ਚੌਵੀ ਪੱਚੀ ਜਣੇ, ਲੰਗਰ ਲੈ ਕੇ ਆਏ ਜੀ।
ਆ ਮੈਂ ਨਾ ਇੱਕ ਵਾਰੀ ਅਹ, ਕਹਿਣਾ ਚਾਹੁੰਦਾ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਡੁੱਬ ਕੇ ਮਰ ਜਾਓ ਵੱਡੇ ਪਿੰਡਾਂ ਵਾਲਿਓ। ਆ ਦੇਖ ਲਓ, ਆ ਚੌਦਾਂ ਪੰਦਰਾਂ ਸੌ ਦੀ ਵੋਟ ਵਿੱਚੋਂ ਤੇ ਆ ਬੰਦੇ ਇੱਥੇ ਪੱਚੀ ਤੀਹ ਖੜੇ ਆ। ਮਤਲਬ ਆਪਾਂ ਜਦੋਂ ਆਉਂਦੇ ਆ, ਚਲੋ ਇੱਕ ਵਾਰੀ ਗੇੜਾ ਮਾਰ ਗਏ ਨਾ, ਮੁੜ ਕੇ ਅਸੀਂ ਆਪਣਾ ਫਰਜ਼ ਹੀ ਨਹੀਂ ਸਮਝਦੇ। ਅਹ, ਮੈਂ ਮੇਰਾ ਅਹ, ਮਤਲਬ ਤੁਹਾਨੂੰ ਕੋਈ ਨੀਵਾਂ ਦਿਖਾਉਣਾ ਨਹੀਂ, ਮੇਰਾ ਮਤਲਬ ਤੁਹਾਨੂੰ ਜਗਾਉਣਾ ਆ। ਮਤਲਬ ਜੇ ਨਾ ਜਾਗੋਗੇ ਤਾਂ ਫੇਰ ਤਾਂ ਤੁਹਾਨੂੰ ਪਤਾ ਹੀ ਆ ਹਾਲਾਤ ਕੀ ਬਣਨੇ ਆ, ਉਹ ਸਾਰਿਆਂ ਨੂੰ ਪਤਾ ਆ। ਤੇ ਹਾਂਜੀ ਬਾਬਾ ਜੀ, ਹੁਣ ਸਿਆਣੇ ਨਾਲ ਕਿਸੇ ਨਾਲ ਗੱਲ ਕਰਦੇ ਜੀ। ਹਾਂਜੀ, ਤੁਹਾਡਾ ਕੀ ਨਾਮ?
ਅਸੀਂ ਜੀ ਗੁਰਦਾਸਪੁਰ ਜ਼ਿਲ੍ਹੇ ਤੋਂ ਆਏ ਹਾਂ, ਬਲਾਕ ਸ਼੍ਰੀ ਗੋਬਿੰਦਪੁਰ ਤੋਂ।
ਅ, ਇਹ ਜੀ ਆ ਦੇਖੋ, ਅਸੀਂ ਜਲੰਧਰ ਤੋਂ ਆਏ ਆ, ਮਤਲਬ ਇਹ ਸਾਡੇ ਤੋਂ ਵੀ ਲਾ ਲਓ ਵੀ ਘੰਟਾ ਡੇਢ ਘੰਟਾ ਪਰੇ ਆ, ਤੇ ਇਹਨਾਂ ਦਾ ਵੀ ਜ਼ਿਕਰ ਕਰਨਾ ਜ਼ਰੂਰੀ ਆ। ਤੇ ਕਿੰਨੇ ਦਿਨ ਹੋ ਗਏ ਜੀ ਆਇਆਂ ਨੂੰ?
ਅਸੀਂ ਜੀ ਚੌਥ ਆਏ ਸੀ ਬਿਸਤਰਿਆਂ ਦੀ ਸੇਵਾ ਲੈ ਕੇ ਸ਼ੰਭੂ ਬਾਰਡਰ ਤੇ, ਸ਼ੰਭੂ ਬਾਰਡਰ ਤੋਂ ਬਿਸਤਰੇ ਲਾ ਕੇ ਕੱਲ੍ਹ ਦੇ ਹੁਣ ਇੱਥੇ ਆਏ ਆ।
ਠੀਕ ਹੈ ਜੀ, ਪੰਧੇਰ ਸਾਹਿਬ ਦੀ ਯੂਨੀਅਨ ਵਿੱਚ?
ਹਾਂਜੀ, ਨਹੀਂ, ਇਹ ਫੂਲ ਦੇ।
ਅੱਛਾ, ਕ੍ਰਾਂਤੀਕਾਰੀ।
ਕ੍ਰਾਂਤੀਕਾਰੀ ਫੂਲ ਦੇ।
ਠੀਕ ਹੈ ਜੀ।
ਪ੍ਰਧਾਨ ਆਏ ਸੀ ਤੇ ਉਹਦੇ ਚ ਸੇਵਾ ਉੱਥੇ ਫਾਨੇ ਆ ਘਨੌਰੀ ਹੋ ਕੇ ਜਾਣਾ ਅਸੀਂ।
ਠੀਕ ਹੈ।
ਅਸੀਂ ਫਿਰ ਉੱਥੇ ਰਾਤ ਦੇ ਇੱਥੇ ਆਏ ਆ।
ਦੇਖ ਲਓ ਜੀ, ਜਿੱਦਾਂ ਕਈ ਵੇਲੇ ਇਦਾਂ ਹੋ ਜਾਂਦਾ ਵੀ ਬੰਦਾ ਕਹਿੰਦਾ ਚਲੋ ਇੱਕ ਪਾਸੇ ਜਾਏ ਆ, ਦੂਜੇ ਪਾਸੇ ਲੋੜ ਹੀ ਨਹੀਂ ਜਾਣ ਦੀ ਨਾ। ਪਰ ਮੈਂ ਇਹਨਾਂ ਨੂੰ ਵੀ ਫਿਰ ਸਜਦਾ ਕਰਦਾ ਵੀ ਇਹਨਾਂ ਨੇ ਆਪਣਾ ਜਿਹੜਾ ਫਰਜ਼ ਸਮਝਿਆ ਵੀ ਅਸੀਂ ਪਹਿਲਾਂ ਉੱਥੇ ਅਹ, ਗੱਦੇ ਦੇ ਕੇ ਆਏ ਆ ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਜਿੱਥੇ ਡੱਲੇਵਾਲ ਸਾਹਿਬ ਬੈਠੇ ਉੱਥੇ ਵੀ ਆਈਏ। ਤੇ ਇਹ ਮੈਂ ਗੱਲ ਸਾਰਿਆਂ ਨੂੰ ਕਹਿਣਾ ਚਾਹੁੰਦਾ, ਜਿਹੜੇ ਇੱਧਰੋਂ ਹੀ ਹੋ ਕੇ ਮੁੜ ਜਾਂਦੇ, ਉੱਧਰ ਨਹੀਂ ਜਾਂਦੇ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਭਾਈ ਇੱਕ ਦੋ ਦਿਨ ਹੋਰ ਕੱਢ ਲਿਆ ਕਰੋ। ਮਤਲਬ ਜੇ ਨਹੀਂ ਸਮਾਂ ਕੱਢੋਗੇ, ਮੋਰਚਾ ਕਿਸੇ ਪਾਸਿਓਂ ਵੀ ਕਮਜ਼ੋਰ ਹੋ ਗਿਆ, ਨੁਕਸਾਨ ਇਹ ਸਭ ਦਾ ਹੀ ਹੋਣਾ। ਮੋਰਚੇ ਦੀ ਮਜ਼ਬੂਤੀ ਲਈ ਆਪਾਂ ਨੂੰ ਚਾਹੀਦਾ ਆ ਵੀ ਆਪਾਂ ਅਹ, ਵੱਧ ਚੜ ਕੇ ਪਹਿਲ ਦੇ ਆਧਾਰ ਦੇ ਉੱਤੇ ਇੱਥੇ ਪਹੁੰਚੀਏ। ਭਾਈ ਤੁਹਾਡਾ ਕਿਹੜਾ ਪਿੰਡ? ਤੁਹਾਡਾ ਵੀ ਉਹੀ?
ਸਾਡਾ ਬਲਾਕ ਸ੍ਰੀ ਹਰਗੋਬਿੰਦਪੁਰ ਜੀ।
ਖੇਤੀ ਕਰਦੇ ਭਾਈ ਤੁਸੀਂ?
ਹਾਂਜੀ, ਖੇਤੀ ਕਰਦੇ ਜੀ, ਖੇਤੀ।
ਭਾਈ ਤੂੰ ਪਿੱਛੇ ਲੁਕੀ ਜਾਂਦਾ, ਤੂੰ ਇੱਧਰ ਆ। ਨਹੀਂ ਨਹੀਂ ਆ ਯਾਰ। ਅਹ ਭਾਈ ਤੂੰ ਵੀ ਖੇਤੀ ਕਰਦਾ?
ਹਾਂਜੀ।
ਕਿੰਨੇ ਖੱਤੇ ਨਹੀਂ ਕਰਦਾ?
ਬਾਈ ਪਰ ਭਰਾ ਕਰਦੇ ਹੈਗੇ।
ਅੱਛਾ।
ਨਾਲ ਉਹਨਾਂ ਦੇ ਨਾਲ ਹਾਂਜੀ।
ਨਾਲ ਮਦਦ ਕਰਦਾ ਨਾ? ਆ ਦੇਖੋ ਜੀ ਵੀਰ ਨੂੰ ਮੈਂ ਇਹ- ਇਹਨੂੰ ਵੀ ਅਹ, ਬਚਾ- ਭਰਾ ਦਾ thank you ਕਰਦਾ ਵੀ ਭਰਾ ਭਰਾਵਾਂ ਦੀ ਮਦਦ ਕਰਦਾ, ਪਰ ਫੇਰ ਵੀ ਇਹਦਾ ਜਦੋਂ ਦਿਲ ਕੀਤਾ ਵੀ ਮੈਂ ਆਣ ਕੇ ਅੰਦੋਲਨ ਵਿੱਚ ਆਪਣੇ ਵੀਰਾਂ ਦਾ ਸਾਥ ਦੇਵਾਂ। ਤੁਸੀਂ ਬਾਬਾ ਜੀ ਕਿੱਥੋਂ ਜੀ?
ਘਨੌਰ ਤੋਂ ਜੀ।
ਇਹ ਕਿੱਥੇ ਪੈਂਦਾ ਜੀ?
ਇਹ ਕਰਮਾਰਪੁਰ ਲਵੇ ਜੀ, ਇਕੱਠੀ ਦੀ।
ਅੱਛਾ, ਇਕੱਠੇ ਆ ਜੀ। ਇਹ ਉਹ ਜਿਹੜੇ ਪੱਚੀ ਬੰਦੇ ਵੀ ਮੈਂ ਮੈਂ ਉਹ ਵੀਰ ਦੀ ਗੱਲ ਨੂੰ ਜੇ ਆਪਾਂ ਕੱਟਣਾ ਵੀ ਹੋਵੇ, ਮੈਂ ਪੱਚੀ ਬੰਦੇ ਕੱਲਾ ਕੱਲਾ ਕਰਕੇ ਗਿਣਾ ਦਊਂਗਾ। ਸਹੀ ਗੱਲ ਆ, ਬੰਦੇ ਵਾਕਈ ਪੱਚੀ ਤੋਂ ਛੱਬੀ ਹੋ ਜਾਣੇ ਆ, ਘਟਦੇ ਨਹੀਂ। ਇਹ ਮਤਲਬ ਜਿੱਦਾਂ ਤੁਹਾਡੇ ਸਾਹਮਣੇ ਆ, ਸਾਰੇ ਵੀਰ ਇਹਨਾਂ ਦੇ ਨਗਰਾਂ ਦੇ ਆ। ਤੁਹਾਡਾ ਕਿਹੜਾ ਪਿੰਡ ਭਾਈ?
ਅਸੀਂ ਫਾਜ਼ਿਲਕਾ ਤੋਂ ਹਾਂ ਜੀ, ਬਲਾਕ ਫਾਜ਼ਿਲਕਾ ਦਾ।
ਤੁਹਾਨੂੰ ਇੱਥੇ ਹਰੇਕ ਜ਼ਿਲ੍ਹੇ ਦਾ, ਹਰੇਕ ਇਲਾਕੇ ਦਾ, ਦੁਆਬੇ, ਮਾਝੇ, ਮਾਲਵੇ ਦਾ, ਅਹ, ਕਿਸੇ ਵੀ ਥਾਂ ਦਾ ਲਾ ਲਓ, ਤੁਹਾਨੂੰ ਇੱਥੇ ਹਰੇਕ ਤਰ੍ਹਾਂ ਦਾ ਬੰਦਾ ਹਰੇਕ ਜਗ੍ਹਾ ਮਿਲੂਗਾ। ਜਿੱਥੇ ਵੀ ਵੀਹ ਭਰਾ ਇਕੱਠੇ ਆ ਨਾ, ਤੁਸੀਂ ਉਹਨਾਂ ਨੂੰ ਪੁੱਛ ਲਓ, ਕਿਸੇ ਦੋਵਾਂ ਦੇ ਜ਼ਿਲ੍ਹੇ ਹੋ ਰਿਹਾ, ਇੱਕ ਦਾ ਜ਼ਿਲ੍ਹਾ ਹੋ ਰਿਹਾ, ਤਿੰਨ ਦੇ ਜ਼ਿਲ੍ਹੇ ਹੋ ਰਿਹਾ, ਐਦਾਂ ਮਤਲਬ ਰਲਮਿਆ ਮਿਲਮਾ। ਸੋ ਇੱਕ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਬੇਨਤੀ ਕਰਨਾ ਚਾਹੁੰਦੇ ਆ, ਆਪਣੇ ਟਾਈਮ ਵਿੱਚੋਂ ਟਾਈਮ ਕੱਢ ਕੇ, ਜੇ ਤੁਸੀਂ ਸਮਝਦੇ ਆ ਲੜਾਈ ਕੀ ਆ, ਇਹ ਲੜਾਈ ਇਸ ਵੇਲੇ ਖੁਦਾ ਤੇ ਬਦੀ ਦੀ ਲੜਾਈ ਬਣੀ ਹੋਈ ਆ, ਕਿਉਂਕਿ ਇੱਕ ਇਨਸਾਨ ਨੇ ਆਪਣੀ ਜਾਨ ਜਿਹੜੀ ਉਹ ਦਾਅ ਤੇ ਲਾਤੀ ਆ। ਹੁਣ ਤੁਸੀਂ ਇਹ ਸੋਚਣਾ ਘਰ ਬੈਠਿਆਂ ਨੇ ਵੀ ਸਾਨੂੰ ਇੱਥੇ ਆਉਣਾ ਚਾਹੀਦਾ ਕਿ ਨਹੀਂ ਚਾਹੀਦਾ। ਤੇ ਇੰਨੀਆਂ ਕੁ ਬੇਨਤੀਆਂ ਕਰਦੇ ਹੋਏ ਤੁਹਾਡੇ ਤੋਂ ਮੰਗਦੇ ਆਗਿਆ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।